ਮਰਦਾਬਾਦ ਮਰਦਾਬਾਦ ਮੋਤੀ ਸਰਕਾਰ ਮਰਦਾਬਾਦ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਗਤਵਿੰਦਰ ਸਿੰਘ ਮੇਰੇ ਸਾਥੀ ਸਰਦਾਰ ਜਗਜੀਤ ਸਿੰਘ ਜੀ ਅਸੀਂ ਸੁਲਤਾਨਪੁਰ ਲੋਧੀ ਨੂੰ ਬਿਲੋਂਗ ਕਰਦੇ ਆ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਜੋ ਕਿ ਸਿੱਖਾਂ ਦੇ ਪਹਿਲੇ ਗੁਰੂ ਹਨ ਅਸੀਂ ਉਸ ਤੋਂ ਧਰਤੀ ਤੋਂ ਅਰਦਾਸ ਕਰਕੇ ਦਿੱਲੀ ਧਰਨੇ ਲਈ ਰਵਾਨਾ ਹੋ ਰਹੇ ਹਾਂ ਸਾਈਕਲਾਂ ਉੱਪਰ ਅਸੀਂ ਸਾਈਕਲਾਂ ਉੱਪਰ ਜਾ ਰਹੇ ਹਾਂ ਅਸੀਂ ਰਸਤੇ ਵਿੱਚ ਵੀ ਲੋਕਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਵੀ ਕਿਸਾਨੀ ਧਰਨੇ ਦਾ ਸਾਥ ਦਿਓ ਅਤੇ ਉੱਥੇ ਧਰਨੇ ਤੇ ਪਹੁੰਚੋ ਲੋਕਾਂ ਨੂੰ ਲਾਮਬੰਦ ਕਰਾਂਗੇ ਅਸੀਂ ਕਹਿੰਨੇ ਆ ਕਿ ਮੋਦੀ ਨੂੰ ਪਰਮਾਤਮਾ ਸਮੱਤ ਬਖਸ਼ੇ ਕਿ ਉਹ ਕਿਸਾਨਾਂ ਦੀਆਂ ਮੰਗਾਂ ਮੰਨਣ ਅਤੇ ਜਲਦੀ ਹੀ ਕਿਸਾਨ ਆਪਣੇ ਘਰਾਂ ਨੂੰ ਵਾਪਸ ਹੋਣ ਜੋ ਕਿ ਠੰਡ ਵਿੱਚ ਠਰ ਰਹੇ ਹਨ ਇਹ ਟੱਡੇ ਧਿਆਨ ਚ ਕਿਦਾਂ ਆਇਆ ਕਿ ਅਲੱਗ ਕਰਨਾ ਜੀ ਸਾਡੇ ਬਜ਼ੁਰਗ ਭੈਣਾ ਭਰਾ ਉਥੇ ਠੰਡ ਵਿੱਚ ਬੈਠੇ ਆ ਸਾਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਇਸ ਲਈ ਅਸੀਂ ਉਥੇ ਉਹਨਾਂ ਦਾ ਸਾਥ ਦੇਣ ਲਈ ਧਰਨੇ ਵਿੱਚ ਸ਼ਾਮਲ ਹੋ ਰਹੇ ਆ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਇੱਕ ਕਾਨੂੰਨ ਜਿਹੜੇ ਤਿੰਨੋਂ ਆ ਇਹ ਖੇਤੀ ਮਾਰੂ ਆ ਇਹ ਰੱਦ ਹੋਣੇ ਚਾਹੀਦੇ ਆ ਨਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਨਜਿੰਦਰ ਸਿੰਘ ਸultanpur lodi ਦੀ ਸਾਈਕਲਿੰਗ ਕਲੱਬ ਦੇ ਸਾਡੇ ਜੋਧੇ ਜਗਜੀਤ ਸਿੰਘ ਤੇ ਜਦਵਿੰਦਰ ਸਿੰਘ ਜੀ ਦਿੱਲੀ ਕਿਸਾਨ ਧਰਨੇ ਤੇ ਜਾ ਰਹੇ ਨੇ ਅਸੀਂ ਬਹੁਤ ਮਾਣ ਸਮਝਦੇ ਹਾਂ ਵੀ ਸਾਡੇ ਉੱਥੇ ਬਜ਼ੁਰਗ ਔਰਤਾਂ ਨੌਜਵਾਨ ਜਿੰਨੇ ਸਾਥੀ ਉੱਥੇ ਸਾਡੇ ਬੈਠੇ ਆ ਉਹਨਾਂ ਦੇ ਸਹਿਯੋਗ ਲਈ ਸਲਤਨਪੁਰ ਤੋਂ ਸਾਈਕਲਿੰਗ ਕਰਦੇ ਹੋਏ ਸਾਡੇ ਵੀਰ ਜਗਜੀਤ ਸਿੰਘ ਤੇ ਜਯੋਵਿੰਦਰ ਸਿੰਘ ਵੀ ਜਾ ਰਹੇ ਨੇ ਸਾਨੂੰ ਬਹੁਤ ਮਾਣ ਹੈ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕੇਂਦਰ ਸਰਕਾਰ ਨੇ ਮਾਰੂ ਬਿੱਲ ਲਾਗੂ ਕੀਤੇ ਆ ਉਹ ਤੁਰੰਤ ਜਲਦੀ ਤੋਂ ਜਲਦੀ ਰੱਦ ਹੋਣੇ ਚਾਹੀਦੇ ਹਨ ਤਾਂ ਜੋ ਕਿਸਾਨੀ ਬਚ ਸਕੇ